ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਹਰੀਨੋ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਕੋਟਕਪੂਰਾ, ਬਾਈ ਰਾਜਪਾਲ ਦੇ ਕੋਲੇ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਨਾ ਜਰਸੀ ਅੰਗ ਦੇ ਵਿੱਚ ਵਹਿੜ ਹੈਗੀ ਹੈ ਦੋਸਤੋ, ਸੂਈ ਸਵਾਈ ਤੇ ਵੱਛੀ ਮਗਰ ਆ ਦੋਸਤੋ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿੰਨਾ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈਣੇ ਆ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ ਹਾਂਜੀ।
ਠੀਕ ਆ ਬਾਈ ਰਾਜਪਾਲ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
90415 25665।
ਠੀਕ ਆ, ਅੱਜ ਫੇਰ ਇੱਕ ਨਗ ਹੀ ਹੈ ਨਾ ਬਾਈ?
ਹਾਂਜੀ ਹਾਂਜੀ, ਆਪਾਂ ਇੱਕ ਹੀ ਲੈਂਦੇ ਹਾਂ, ਤੁਹਾਨੂੰ ਪਤਾ ਹੈ ਵੀ ਹਫ਼ਤੇ ਤਿੰਨ ਚਾਰ ਵੇਚਦੇ ਆ, ਪਰ ਲੈਂਦੇ ਸਿੰਗਲ ਸਿੰਗਲ ਹੀ ਆ, ਠੰਡੀ ਸੀਲ ਵੇਖ ਕੇ ਤੁਰ ਫਿਰ ਕੇ ਦੁੱਧ ਵਾਲੀ।
ਹੂੰ ਹੂੰ ਸਹੀ ਗੱਲ ਆ। ਠੀਕ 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 ਹੈ, ਠੀਕ ਆ। ਤੇ ਇਹਦੀ ਕੀ ਡਿਟੇਲ ਆ ਭਰਾ?
ਇਹ ਜੀ ਰੀਜਨਲ ਦੂਜਾ ਸੂਆ ਹੈ।
ਦੂਜਾ ਸੂਆ ਸੂਈ ਆ। ਠੀਕ ਆ,
ਹਾਂਜੀ, ਤੇ ਮਗਰ ਵੱਛੀ ਆ, ਅੱਜ ਇਹਨੂੰ ਤੀਜਾ ਦਿਨ ਹੋ ਗਿਆ ਜੀ ਸੂਈ ਨੂੰ।
ਠੀਕ ਆ, ਤੀਜਾ ਦਿਨ ਹੋ ਗਿਆ।
ਹੋਰ ਨਾੜੂਆ ਦੀਦਾ ਹੀ ਆਪਾਂ ਨੂੰ ਹਰਾ।
ਸਹੀ ਗੱਲ ਆ, ਵਿਖਾ ਦਿੰਨੇ ਆ।
ਹਾਂਜੀ,
ਤੀਜਾ ਦਿਨ ਹੋ ਗਿਆ ਤੇ ਬੋਲਾ ਕਿੰਨਾ ਬਈ ਇਹਦੇ ਵਾ?
ਬੋਲਾ ਹੁਣ ਬਾਈ 14-15 ਕਿਲੋ ਬੋਲਾ ਹੋਊਗਾ।
ਠੀਕ ਹੈ, 14-15 ਕਿਲੋ।
ਹਾਂ, ਮਾਲਕਾਂ ਨੇ ਦੱਸਿਆ ਜੀ 15-16 ਕਿਲੋ ਦੁੱਧ ਪਹਿਲੇ ਸੂਏ ਦਿੱਤਾ।
ਠੀਕ ਆ,
ਐਤਕੀ ਬਈ ਆਪਦਾ ਅਨੁਮਾਨ ਕੋਈ ਹੈ ਨਾ ਸੇਵਾ ਤੇ ਭਾਵੇਂ 20 ਵੀ ਚੋ ਸਕਦਾ ਤੇ 18 ਵੀ ਰਹਿ ਸਕਦਾ।
ਸਹੀ ਗੱਲ, ਸਹੀ ਗੱਲ ਆ। ਸੂਆ ਦੂਜਾ ਹੀ ਸੂਈ ਆ।
ਹਾਂ, ਸੂਆ ਰੀਜਨਲ ਦੂਜਾ ਸੂਆ।
ਠੀਕ ਆ, ਸੀਲ ਸਾਊ ਆ ਬਾਈ ਚਵਾਈ ਦੀ?
ਹਾਂ, ਜਰਸੀ ਕ੍ਰੋਸ ਆ ਵੀਰੇ, ਤੇ ਜਿਵੇਂ ਮਰਜ਼ੀ ਬਹਿ ਜਾਓ, ਐ ਨੂੰ ਕੋਈ ਵਾਧਾ ਵੱਟਾ ਨਹੀਂ।
ਹਾਂ ਹਾਂ,
ਜਿਵੇਂ ਵੀ ਕਹਿੰਦੇ ਹੁੰਦੇ ਨਾ, ਅਗਲਾ ਕਹਿੰਦਾ ਵੀ ਦੋਗਲੀ ਗਾਂ ਤੇ ਲੱਤਾਂ ਛੜਾ ਮਾਰੂਗੀ ਕੋਈ, ਇਹਨੂੰ ਭਾਵੇਂ ਗਲੀ 'ਚ ਖੜ ਕੇ ਚੋਲੋ ਬਈ।
ਠੀਕ। ਲਓ ਬਈ ਹਾਂਜੀ ਹਾਂਜੀ। ਲਓ ਬਈ, ਹਵਾਨੇ ਦੀ ਗੱਲ ਕਰੀਏ ਨਾ, ਚੈੱਕ ਕਰਿਓ ਜੀ। ਸਵੇਰ ਦੇ 8:30 ਦਾ ਟਾਈਮ ਆ, ਉਸ ਢੰਗ ਨਾਲ ਦੀ ਜੱਜਮੈਂਟ ਕਰ ਲਿਓ, ਕਿਉਂਕਿ ਵੀਡੀਓ ਬਣਾਉਣ ਕਰਕੇ ਬਾਈ ਦੇ ਰੋਕੀ ਹੋਈ ਸੀਗੀ, ਕਿਉਂਕਿ ਥੋੜਾ ਜਿਹਾ ਨਾ ਆਪਾਂ ਲੇਟ ਹੋ ਗਏ ਅੱਜ, ਇਸੇ ਕਰਕੇ। ਇਹ ਤੋਂ ਬਾਅਦ ਚਵਾਈ ਹੋਣੀ ਆ, ਲਗਭਗ ਘੰਟਾ ਡੇਢ ਘੰਟੇ ਵਾਂਗੂ ਲੇਟ ਸਮਝ ਲਓ। ਕੋਈ ਵੀਰ ਦੂਰ ਨੇੜੇ ਤੋਂ ਆਉਂਦਾ, ਇਹ ਨਾ ਕਹੇ ਵੀ ਬਾਹਲੀ ਲੇਟ ਆ, ਕਿਉਂਕਿ 8:30 ਦਾ ਟਾਈਮ ਆ। ਤੁਹਾਨੂੰ ਦੱਸਦਾ ਜਿਹੜੀ ਚੀਜ਼ ਆ ਬਾਈਆਂ ਦਾ ਆਪਾਂ ਦੱਸ ਕੇ ਦੇਣੀ ਹੁੰਦੀ ਆ। ਕੰਮ ਕਰਨਾ ਸਾਫ ਸੁਥਰਾ। ਵੱਛੀ ਚੈੱਕ ਕਰ ਸਕਦੇ ਆ, ਨਾੜੂਆ ਨਾਲ ਆ, ਚੈੱਕ ਕਰ ਸਕਦੇ ਆ। ਤੇ ਕ੍ਰਾਸ ਅੰਗ ਦੇ ਵਿੱਚ ਜਰਸੀ, ਜਿਹੜੇ ਭਰਾ ਦੋਸਤੋ ਪਸੰਦ ਕਰਦੇ ਆ ਨਾ ਜਰਸੀ ਕ੍ਰਾਸ, ਸੋਹਣੇ ਕੱਦ ਕਾਠ ਵਾਲੀ, ਕੋਈ ਛੋਟੀ ਨਹੀਂ, ਪੂਰੇ ਵੱਡੇ ਕੱਦ ਕਾਠ ਵਾਲੀ, ਹੱਥੀ ਚਵਾਈ ਵਾਲਾ ਥਣ। ਤੇ ਬਈ ਰਾਜਪਾਲ, ਇਹ ਦੁੱਧ ਕਿੰਨਾ ਪਾ ਦੂਗੀ?
ਦੁੱਧ ਬਈ ਅਨੁਮਾਨ ਆ ਵੀ 17-18 ਕਿਲੋ ਖੁੱਲਾ ਪਾਉਣਾ ਚਾਹੀਦਾ, ਅੱਗੇ ਸੇਵਾ ਤੇ 20 ਵੀ ਕਰ ਸਕਦੀ ਹੈ।
ਠੀਕ ਹੈ, ਠੀਕ ਆ।
ਹਾਂਜੀ
16, 15-16 ਤਾਂ ਮੰਨ ਕੇ ਹੀ ਲੈ ਲੈਣਾ ਅਗਲਾ।
ਹਾਂ ਜੀ ਹਾਂ, ਹੁਣ ਯਾਨੀ ਖੁੱਲਾ 13-14 ਕਿਲੋ ਬੋਲਾ ਖੁੱਲਾ ਹੋਊਗਾ।
ਹਾਂ, ਜੇ ਗੱਲ ਕਰੀਏ ਹੁਣ, ਹਾਂ, 14-15 ਕਿਲੋ ਤਾਂ ਹੁਣ ਜਾਣੀ ਕਿ ਸਟਾਰਟਿੰਗ ਹੀ ਆ। ਲਓ ਬਈ, ਚੈੱਕ ਕਰ ਸਕਦੇ ਆ। ਬਾਕੀ ਕੋਈ ਸੇਵਾ ਵਾਲਾ ਵੀਰ ਜਾਂਦਾ ਤੂੰ ਆਪਦੀ ਸੇਵਾ ਸੰਭਾਲ ਦੇ ਸਿਰ ਤੇ ਖਰੀਦੇ ਤੇ ਤੋਰ ਕੇ ਤੁਹਾਨੂੰ ਵਿਖਾਉਣੇ ਆ। ਲੈ ਵੀ ਰਾਜਪਾਲ, ਇਹਨੂੰ ਨਾ ਇੱਕ ਵਾਰੀ ਗੇੜਾ ਕਢਾ ਦੀ।
ਹਾਂਜੀ,
ਲਓ ਵੀ, ਤੋਰ ਕੇ ਤੁਹਾਨੂੰ ਵਿਖਾਉਣੇ, ਤੁਰੀ ਜਾਂਦੀ ਤੋਂ ਨਾ ਜੱਜਮੈਂਟ ਲਾਇਓ ਜੀ। ਹਵਾਨਾ ਬਹੁਤ ਸੋਹਣਾ ਤਿਆਰ ਆ ਦੋਸਤੋ, ਤੇ 8:30 ਦਾ ਟਾਈਮ ਆ, ਉਸ ਢੰਗ ਨਾਲ ਦੀ ਜੱਜਮੈਂਟ ਕਰਿਓ ਜੀ। ਚਵਾਈ ਇਹਨੂੰ ਬਾਈ ਜਾਂਦਾ ਠੰਡੀ ਸੀਲ ਆ, ਕੋਈ ਆਪਦਾ 2 ਟਾਈਮ 3 ਟਾਈਮ ਚੋ ਕੇ ਲੈ ਜਾਓ ਜੀ। ਚੈੱਕ ਕਰ ਸਕਦੇ ਆ, ਦੇਖ ਸਕਦੇ ਆ। ਗਲੀ ਦੇ ਵਿੱਚ ਹੀ ਬਾਈ ਨੇ ਰੋਕ ਲਈ। ਜੇ ਪਸ਼ੂ ਗਰਮ ਹੋਵੇ ਨਾ, ਜੇ ਗੱਲ ਕਰੀਏ, ਬੱਚੇ ਤੋਂ ਬਿਨਾਂ ਹੱਥ ਨਹੀਂ ਲਾਉਣ ਦਿੰਦਾ। ਚੈੱਕ ਕਰੋ, ਦੇਖ ਸਕਦੇ ਆ, ਸੋਹਣਾ ਹੱਥੀਂ ਚਵਾਈ ਵਾਲਾ ਥਣ ਆ, ਧਾਰਾਂ ਤੁਹਾਨੂੰ ਮਾਰ ਕੇ ਵਿਖਾਤੀਆਂ, ਚੈੱਕ ਕਰ ਸਕਦੇ ਆ। ਕੋਈ ਨਿਆਣਾ ਨਹੀਂ ਲਾਇਆ, ਕੋਈ ਬੱਚਾ ਨਹੀਂ ਛੱਡਿਆ।
ਬੱਚਾ ਅੰਦਰ ਖੜਾ ਬਾਈ, ਤੂੰ ਠੰਡੀ ਸੀਲ ਕੀ ਹੋਊਗੀ।
ਸਹੀ ਗੱਲ, ਸਹੀ ਗੱਲ ਆ।
ਹੈ।
ਤੇ ਪੈਰ ਵੀ ਨਹੀਂ ਕਰਮ ਵਾਲੀ ਨੇ ਪੱਟਿਆ। ਲੈ ਚੱਲ ਬਾਈ। ਥੋੜਾ ਜਿਹਾ ਜੇ ਗੱਲ ਕਰੀਏ ਨਾ, ਬੱਚੇ ਦਾ ਜ਼ਰੂਰ ਕਰਦੀ ਆ। ਜੇ ਗੱਲ ਕਰੀਏ ਨਾ, ਬੱਚੇ ਦਾ ਵੈਸੇ ਕਰਦੀ ਆ, ਭਾਵੇਂ ਤੁਸੀਂ ਛੱਡੋ ਨਾ ਚੋਣ ਵੇਲੇ ਤੇ ਤਾਂ ਵੀ ਨਿਆਣਾ ਲਾ ਕੇ ਤੁਸੀਂ ਆਪਦਾ ਚੋ ਸਕਦੇ ਆ, ਕਿਉਂਕਿ ਬਾਈ ਨੇ ਬਗੈਰ ਨਿਆਣੇ ਤੋਂ ਗਲੀ ਦੇ ਵਿੱਚ ਧਾਰਾਂ ਤੁਹਾਨੂੰ ਮਾਰ ਕੇ ਵਿਖਾਤੀਆਂ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਰੇਟ ਬਾਈ ਤੋਂ ਪੁੱਛ ਦਿੰਦੇ ਆ। ਬਈ ਰਾਜਪਾਲ, ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ?
ਰੇਟ ਇਹਦਾ ਫੋਨ ਤੇ ਰੱਖਾਂਗੇ ਬਾਈ।
ਰੇਟ ਫੋਨ ਤੇ ਰੱਖਾਂਗੇ।
ਹਾਂਜੀ, ਰੱਖਾਂਗੇ ਜਾਇਜ਼ ਹੀ, ਆਪਣਾ ਤੁਹਾਨੂੰ ਪਤਾ ਹੀ ਹੈ, ਆਪਣੇ ਰੇਟ ਜਾਇਜ਼ ਹੀ ਹੁੰਦੇ ਆ।
ਠੀਕ ਹੈ ਜੈ। ਠੀਕ ਠੀਕ ਆ। ਲਓ ਬਈ, ਰੇਟ ਜਾਇਜ਼ ਹੀ ਹੋਊਗਾ ਬਾਈਆਂ ਦਾ, ਹੋਊਗਾ ਫੋਨ ਤੇ। ਜੇ ਗੱਲ ਕਰੀਏ ਨਾ, ਤੁਹਾਨੂੰ ਅਗਾੜੀ ਵਿਖਾਉਣੇ ਆ ਵੈੜ ਦੀ, ਧੁੰਨੀ ਤੋਂ ਹਵਾਨਾ ਸਟਾਰਟ ਕੀਤਾ ਹੋਇਆ, ਚੈੱਕ ਕਰਿਓ। ਤੇ ਦੁੱਧ ਤੁਸੀਂ ਜਿਹੜਾ ਭਰਾ ਖਰੀਦਦਾ ਆਪਦੀ ਸੇਵਾ ਸੰਭਾਲ ਦੇ ਸਿਰ ਤੇ ਖਰੀਦੋ ਜੇ। ਵੱਛੀ ਮਗਰ ਆ, ਰੇਟ ਫੋਨ ਤੇ ਆ, ਨੰਬਰ ਸਕਰੀਨ ਤੇ ਆ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।